ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਆਪਣੇ YouTube channel Neha's Kitchen ਦੇ ਵਿੱਚ। ਮੈਂ ਅੱਜ ਤੁਹਾਨੂੰ ਦੱਸਣ ਜਾ ਰਹੀ ਹਾਂ ਵੀ ਅਸੀਂ ਆਲੂ ਬੈਂਗਣ ਦੀ ਸਬਜ਼ੀ ਘਰ ਵਿੱਚ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਦੋ ਪਿਆਜ਼ ਲੈਣੇ ਹੈ, ਇੱਕ ਅਦਰਕ ਲੈਣਾ ਆ, ਇੱਕ ਟਮਾਟਰ ਅਤੇ ਹਰੀਆਂ ਮਿਰਚਾਂ। ਫਿਰ ਉਸਨੂੰ ਬਰੀਕ ਬਰੀਕ ਕੱਟ ਲੈਣਾ ਆ। ਬਰੀਕ ਬਰੀਕ ਕੱਟਣ ਤੋਂ ਬਾਅਦ ਅਸੀਂ ਸਰ੍ਹੋਂ ਦਾ ਤੇਲ ਲੈਣਾ ਆ। ਸਰ੍ਹੋਂ ਦੇ ਤੇਲ ਵਿੱਚ ਇੱਕ ਚਮਚ ਜੀਰਾ, ਇੱਕ ਚਮਚ ਜਿਹੜਾ ਆ ਜਵੈਣ ਪਾਉਣਾ ਆ। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਹਲਕਾ ਬਰਾਊਨ ਹੋਣ ਦੇਣਾ ਆ। ਫਿਰ ਇਹਦੇ ਵਿੱਚ ਜਿਹੜਾ ਪਿਆਜ਼ ਕੱਟਿਆ ਹੋਇਆ ਸੀ ਉਸ ਨੂੰ ਐਡ ਕਰ ਲੈਣਾ ਆ। ਪਿਆਜ਼ ਨੂੰ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾਉਣਾ ਆ। ਇਹਨੂੰ ਹਲਕਾ ਬਰਾਊਨ ਹੋਣ ਦੇਣਾ ਆ। ਹਲਕਾ ਬਰਾਊਨ ਜਦ ਤੱਕ ਨਹੀਂ ਹੁੰਦਾ, ਅਸੀਂ ਇਸ ਨੂੰ ਹਿਲਾਉਂਦੇ ਰਹਿਣਾ ਆ। ਫਿਰ ਇਸ ਵਿੱਚ ਜਿਹੜਾ ਅਦਰਕ ਕੱਟਿਆ ਹੋਇਆ ਸੀ, ਅਸੀਂ ਉਸ ਨੂੰ ਐਡ ਕਰ ਲੈਣਾ ਆ। ਅਦਰਕ ਨੂੰ ਐਡ ਕਰਨ ਤੋਂ ਬਾਅਦ ਫਿਰ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾਉਣਾ ਆ। ਉਸ ਤੋਂ ਬਾਅਦ ਫਿਰ ਅਸੀਂ ਇਸ ਵਿੱਚ ਟਮਾਟਰ, ਹਰੀਆਂ ਮਿਰਚਾਂ ਅਤੇ ਆਪਣੇ ਸਵਾਦ ਅਨੁਸਾਰ, ਆਪਣੀ ਸਬਜ਼ੀ ਦੇ ਅਨੁਸਾਰ ਜਿਹੜਾ ਇਸ ਵਿੱਚ ਨਮਕ ਨੂੰ ਐਡ ਕਰਨਾ ਆ। ਉਸ ਤੋਂ ਬਾਅਦ ਅਸੀਂ ਇਸ ਵਿੱਚ ਹਲਦੀ ਦਾ ਚਮਚ, ਹਲਦੀ ਜਿਹੜੀ ਆ ਤੁਸੀਂ ਆਪਣੇ ਇਹ ਸਬਜ਼ੀ ਦੇ ਅਕੋਰਡਿੰਗ ਲੈਣੀ ਆ। ਸਬਜ਼ੀ ਦੇ ਅਕੋਰਡਿੰਗ ਜਿਹੜੀ ਆ ਹਲਦੀ ਦਾ ਚਮਚ ਤੁਸੀਂ ਇਸ ਵਿੱਚ ਐਡ ਕਰਨਾ ਆ। ਇੱਕ ਚਮ ਇੱਕ ਤੋਂ ਡੇਢ ਚਮਚ ਜਾਂ ਅੱਧਾ ਚਮਚ ਜਿਹੜਾ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਆ। ਉਸ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾਉਣਾ ਆ। ਜਦੋਂ ਤੱਕ ਇਸ ਦਾ ਤੇਲ ਜਿਹੜਾ ਆ ਮਸਾਲੇ ਨਾਲੋਂ ਅਲੱਗ ਨਹੀਂ ਹੋ ਜਾਂਦਾ, ਅਸੀਂ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾਉਂਦੇ ਰਹਿਣਾ ਆ। ਜਦੋਂ ਇਸ ਦਾ ਤੇਲ ਚੰਗੀ ਤਰ੍ਹਾਂ ਨਾਲ ਅਲੱਗ ਹੋ ਜਾਂਦਾ ਆ, ਫਿਰ ਅਸੀਂ ਬਰੀਕ ਬਰੀਕ ਕੱਟੀ ਹੋਈ ਸਬਜ਼ੀ ਆਲੂ ਬੈਂਗਣ ਦੀ ਉਸਨੂੰ ਇਸ ਵਿੱਚ ਐਡ ਕਰ ਲੈਣਾ ਆ। ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਸ ਨਾਲ ਮਸਾਲੇ ਵਿੱਚ ਰਲਾ ਲੈਣਾ ਆ। ਮਸਾਲੇ ਵਿੱਚ ਰਲਾਉਣ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਈ, ਫਿਰ ਅਸੀਂ ਇਸ ਨੂੰ ਇਸ ਤਰ੍ਹਾਂ ਹੀ ਛੱਡ ਦੇਣਾ ਆ। ਜਿਹੜੀ ਗੈਸ ਦੀ ਆਂਚ ਆ, ਅਸੀਂ ਉਸਨੂੰ ਪੂਰਾ ਹੀ ਰੱਖਣਾ ਆ। ਫਿਰ ਜਦੋਂ ਇਸਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਂਦਾ, ਫਿਰ ਉਸਨੂੰ ਥੋੜ੍ਹਾ ਮੱਧਮ ਕਰ ਲੈਣਾ ਆ, ਘਟਾ ਲੈਣਾ ਆ। ਫਿਰ ਇਸ ਵਿੱਚ ਕਸਤੂਰੀ ਮੇਥੀ ਐਡ ਕਰਨੀ ਆ। ਕਸਤੂਰੀ ਮੇਥੀ ਜਿਹੜਾ ਆ ਸਵਾਦ ਬਹੁਤ ਵਧੀਆ ਦਿੰਦੀ ਆ। ਉਸ ਤੋਂ ਬਾਅਦ ਜਦੋਂ ਇਸਦੀ ਜਿਹੜੀ ਕੀ ਆ ਕਲਰ ਚੇਂਜ ਹੋ ਗਿਆ, ਫਿਰ ਬਣ ਕੇ।